Hello guys, welcome to back my YouTube channel. ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਚੱਲੇ ਹਾਂ ਜੀ ਬਾਬਿਆਂ ਦੀ ਨਗਰੀ ਆਪਣਾ ਫਤਿਹਗੜ੍ਹ ਸਾਹਿਬ ਤੇ ਮੱਥਾ ਟੇਕਣ। ਪਲਾਨ ਤਾਂ ਹੈਗਾ ਸੀ ਆਪਣਾ ਸ਼ਹੀਦੀ ਦਿਹਾੜਿਆਂ ਤੋਂ ਪਹਿਲਾਂ ਦਾ, ਤੇ ਉਸ ਟਾਈਮ ਦੇ ਵਿੱਚ ਥੋੜ੍ਹਾ ਜਿਹਾ ਇਹ ਸੀ ਵੀ ਰਸ਼ ਹੋਣ ਕਰਕੇ ਜਾ ਨਹੀਂ ਹੋਇਆ। ਤੇ ਹੁਣ ਆਪਾਂ ਚੱਲੇ ਹਾਂ ਜੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ, ਮੈਂ ਤੇ ਮੇਰੀ ਵਾਈਫ, ਠੀਕ ਹੈ ਜੀ। ਤੇ ਆਪਾਂ ਹੁਣ ਲੱਗੇ ਹਾਂ ਨਹਾਉਣ, ਤੇ ਨਹਾ ਕੇ ਤਿਆਰ ਹੋ ਕੇ ਫਿਰ ਮਿਲਦੇ ਹਾਂ। ਓਕੇ ਜੀ, ਜੁੜੇ ਰਹੋ video ਦੇ ਨਾਲ। ਲੋ ਜੀ, ਆਪਾਂ ਹੋ ਗਏ ਰੈਡੀ, ਤੁਸੀਂ ਦੇਖ ਸਕਦੇ ਹੋ ਆਪਾਂ ਬਣੇ ਪਏ ਮੈਨ ਇਨ ਬਲੈਕ, ਠੀਕ ਹੈ ਜੀ। ਤੇ ਬਸ ਆਪਣੀ ਤਿਆਰੀ ਆ ਹੁਣ ਜਾਣ ਦੀ, ਠੀਕ ਹੈ। ਬਸ ਮੇਰੀ ਵਾਈਫ ਹੋ ਰਹੀ ਹੈ ਤਿਆਰ, ਠੀਕ ਹੈ। ਤੁਹਾਨੂੰ ਮੈਂ ਦਿਖਾਉਂਦਾ ਕੀ ਕਰ ਰਹੀ ਹੈ। ਹੈਲੋ, ਆ ਦੇਖੋ ਜੀ, ਬਾਅਦ ਚ ਲੱਗਿਆ ਸੀ ਮੈਂ ਰੈਡੀ ਹੋਣ। ਕੀ ਕਹਿਣਾ ਚਾਹੋਗੇ ਜੀ?
ਬਸ ਤਿਆਰ ਹੀ ਹਾਂ।
ਮੇਰੀ ਤਿਆਰ ਹੋਣ ਦੀ ਸਪੀਡ ਦੇ ਬਾਰੇ ਕੀ ਕਹਿਣਾ ਚਾਹੋਗੇ?
ਫਿਰ ਤੁਸੀਂ ਕੀ ਕਰਨਾ, ਤੁਸੀਂ ਨਹਾ ਕੇ ਕੱਪੜੇ ਪਾਣੇ ਆ।
ਹਾਂਜੀ,
ਮੈਂ ਕੁੜੀ ਆ, ਮੈਗੀ ਤਾਂ ਹੈ ਨਹੀਂ ਵੀ 2 ਮਿੰਟ 'ਚ ਤਿਆਰ ਹੋ ਜਾਊਂਗੀ।
ਮੈਗੀ ਵੀ 10 ਮਿੰਟ ਲੈ ਲੈਂਦੀ ਆ 2 ਮਿੰਟ ਦੀ ਜਗ੍ਹਾ ਤੇ।
ਫਿਰ ਉਹੀ ਹੈ ਨਾ,
ਉਹ ਵੀ ਫੀਮੇਲ ਹੀ ਹੈ, ਉਹ ਮੇਲ ਨਹੀਂ ਹੈ।
ਉਹੀ ਹੈ ਨਾ, ਤਾਂ ਹੀ ਤਾਂ ਕਹਿ ਰਹੀ ਹਾਂ।
ਚਲੋ ਹਾਸਿਆ ਖੇਡੀਆਂ ਆਪਣੀ ਜਗ੍ਹਾ ਤੇ। ਤੇ ਹੋ ਰਹੀ ਆ ਰੈਡੀ, ਰੈਡੀ ਹੋਏਗੀ ਤੇ ਫਿਰ ਆਪਾਂ ਨਿਕਲਾਂਗੇ। ਓਕੇ ਜੀ। ਲਓ ਜੀ, ਆਪਾਂ ਚੱਲੇ ਹਾਂ ਹੁਣ ਫਤਿਹਗੜ੍ਹ ਸਾਹਿਬ, ਠੀਕ ਹੈ, ਮੈਂ ਤੇ ਮੇਰੀ ਵਹੁਟੀ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਰਸਤੇ 'ਚ ਜੋ ਵੀ ਵਧੀਆ ਲੱਗਿਆ। ਓਕੇ ਜੀ, ਬਾਏ ਬਾਏ। ਐਦਾਂ ਫੜੀਦਾ ਹੁੰਦਾ ਜੀ। ਹੈਲੋ ਬ੍ਰਦਰ, ਦੇਖੋ ਭਾਈ ਕੱਲ ਪਿਆ ਮੀਂਹ ਜ਼ੋਰਦਾਰ, ਹਨੇਰੀ ਤੂਫਾਨ ਕੱਲ, ਤੇ ਪੂਰਾ ਘਸਮਾਨ ਪਾ ਰੱਖਿਆ। ਇੱਧਰ ਦੇਖੋ ਟਾਹਣੀਆਂ ਟੂਣੀਆਂ ਟੁੱਟੀਆਂ ਪਈਆਂ ਨੇ, ਹੈਂ। ਆ ਇੱਧਰ ਪਾਰਕ 'ਚ ਪੂਰਾ ਗਾਹ ਪਾ ਰੱਖਿਆ, ਉਹ ਸਫੈਦੇ ਟੁੱਟੇ ਪਏ ਨੇ। ਆ ਇੱਧਰ ਦੇਖੋ ਭਾਈ ਦਰਖਤ ਦਰੁਖਤ ਸਾਰੇ ਟੁੱਟੇ ਪਏ ਨੇ। ਵਾਹ ਜੀ ਵਾਹ, ਕੱਲ ਕਾਫੀ ਹਨੇਰੀ। ਆਹ ਦੇ ਖੰਭਾ ਵੀ ਟੁੱਟਿਆ ਪਿਆ ਵੀਰੇ, ਓਏ ਹੋਏ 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 ਹੋਏ। ਮਤਲਬ ਕੱਲ ਜ਼ਬਰਦਸਤ ਹਨੇਰੀ ਚੱਲੀ ਹੈ, ਜ਼ਬਰਦਸਤ। ਆਹ ਦੇਖ, ਓਏ ਹੋਏ ਹੋਏ ਹੋਏ, ਆਹ ਦੇ ਟਾਹਣਾ, ਓਏ ਹੋਏ ਹੋਏ, ਕਿੱਡਾ ਟਾਹਣਾ ਉਖੜਿਆ ਪਿਆ। ਓਏ ਪਿੱਛੇ ਦੇਖੋ, ਦੇਖਿਆ ਕਿੱਡਾ ਟਾਹਣਾ ਉਖੜਿਆ ਪਿਆ ਸੀ। ਓਏ ਹੋਏ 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 ਹੋਏ, ਆਹ ਦੇ ਉਹਦੇ ਓਏ ਹੋਏ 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 ਹੋਏ।
ਸਾਰੇ ਪਿੱਛੇ ਕੋਈ ਬਣਾ ਲਓ।
ਬਾਹਲਾ ਝੱਖੜ ਤੀ ਬਈ ਕੱਲ੍ਹ ਤਾਂ। ਓਏ ਹੋਏ ਹੋਏ ਹੋਏ, ਆਹ ਦਰਖਤ ਟੇਢਾ ਕਰਤਾ ਓਏ। ਓਏ ਹੋਏ ਹੋਏ ਹੋਏ, ਉਹ ਉਦੋਂ ਟਾਹਣੀ, ਓਏ ਹੋਏ ਹੋਏ ਹੋਏ।
ਧਿਆਨ ਨਾਲ।
ਆਏ ਹਾਏ ਹਾਏ, ਆਹ ਦੇ ਪੂਰਾ ਦਰਖਤ ਹੀ ਪੱਟ ਛੱਡਿਆ ਈ, ਪੂਰਾ ਦਰਖਤ ਹੀ ਪੱਟ ਛੱਡਿਆ ਈ ਹਨੇਰੀ। ਆਏ ਹਾਏ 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 ਹਾਏ, ਓਏ ਹੋਏ ਹੋਏ ਹੋਏ। ਆ ਰਿਹਾ ਜੀ ਆਪਣਾ ਸਕੂਲ, ਇੱਥੇ ਮੈਂ ਪੜ੍ਹਿਆ ਗਾ। ਇਹ ਹੈਗਾ ਜੀ
Multi talent.
Multi school. ਇੱਥੇ ਆਪਾਂ ਸਟੱਡੀ ਕੀਤੀ ਹੈ,
ਦੇਖੋ ਯਾਰ, ਕੀ ਕਰਦੇ ਹੋਗੇ
ਇੱਥੇ ਆਪਾਂ ਸਟੱਡੀ ਕੀਤੀ ਹੈ ਜੀ।
ਤੁਸੀਂ? ਬਸ ਬੰਦ ਕਰੋ ਹੁਣ ਆ ਵੀ।
ਆਹ ਦੇਖੋ, ਓਏ ਹੋਏ ਹੋਏ, ਜਾਲੀਆਂ ਵੀ ਤੋੜ ਛੱਡੀਆਂ। ਓਏ ਹੋਏ ਹੋਏ ਓਏ ਹੋਏ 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 ਹੋਏ। ਬਈ ਬਹੁਤ ਬਹੁਤ ਘਸਮਾਨ ਪਿਆ ਹਨੇਰੀ ਨੇ, ਬਹੁਤ ਘਸਮਾਨ ਪਾਇਆ। ਉਹ ਦੇਖੋ, ਓਏ ਹੋਏ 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 ਹੋਏ। ਚਲੋ ਠੀਕ ਹੈ ਗਾਇਸ, ਅੱਗੇ ਕੁਝ ਹੋਰ ਨਵਾਂ ਦਿਖਿਆ ਤਾਂ ਉਹ ਵੀ ਦਿਖਾਵਾਂਗੇ ਤੁਹਾਨੂੰ। ਲੋ ਜੀ, ਕਰੋ ਦਰਸ਼ਨ ਸ਼੍ਰੀ ਦੁੱਖ ਨਿਵਾਰਨ ਸਾਹਿਬ ਦੇ। ਤੇ ਆਪਾਂ ਪਹੁੰਚ ਗਏ ਹਾਂ ਜੀ ਦੁੱਖ ਨਿਵਾਰਨ ਸਾਹਿਬ ਕੋਲ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਹੈਗਾ ਜੀ ਸਰਹੰਦ ਰੋਡ। ਲੋ ਜੀ, ਆਪਾਂ ਤੇਲ ਪਵਾ ਲਿਆ ਜੀ, ਟੈਂਕੀ ਫੁੱਲ ਕਰਾ ਲਈ ਹੈ, ਠੀਕ ਹੈ। ਤੇ ਆਹ ਆ ਗਿਆ ਜੀ ਸਰਹੰਦ ਰੋਡ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਜਾ ਰਹੇ ਹਾਂ ਆਰਾਮ ਨਾਲ 20-25 ਦੀ ਸਪੀਡ ਤੇ, ਠੀਕ ਹੈ, ਕਿਉਂਕਿ ਠੰਡ ਬਹੁਤ ਲੱਗ ਰਹੀ ਹੈ ਆਪਾਂ ਨੂੰ। ਲੱਗਿਆ ਨਹੀਂ ਸੀਗਾ ਵੀ ਠੰਡ ਇੰਨੀ ਲੱਗੇਗੀ, ਤੇ ਹੁਣ ਜਦ ਲੱਗ ਰਹੀ ਹੈ ਤੇ ਉਦੋਂ ਪਤਾ ਲੱਗ ਰਿਹਾ ਵੀ ਠੰਡ ਲੱਗ ਰਹੀ ਹੈ। ਤੇ ਹੁਣ ਤੁਹਾਨੂੰ ਸਮਝ ਲੱਗ ਰਹੀ ਹੈ, ਮੈਨੂੰ ਨਹੀਂ ਪਤਾ ਕਿ ਤੁਹਾਨੂੰ ਸਮਝ ਲੱਗ ਰਹੀ ਹੈ ਕਿ ਨਹੀਂ ਲੱਗ ਰਹੀ ਹੈ, ਠੀਕ ਹੈ ਜੀ। ਤੇ ਇਹ ਹੈਗਾ ਜੀ ਸਰਹੰਦ ਰੋਡ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਟੈਂਕੀ ਫੁੱਲ ਕਰਾ ਕੇ ਚੱਲੇ ਹਾਂ ਸਰਹੰਦ ਫਤਿਹਗੜ੍ਹ ਸਾਹਿਬ, ਠੀਕ ਹੈ। ਤੇ ਓਕੇ, ਮਿਲਦੇ ਹਾਂ ਆਪਾਂ ਥੋੜ੍ਹੀ ਦੇਰ ਬਾਅਦ। ਆਪਾਂ ਆ ਗਏ ਹਾਂ ਰੋਡ ਤੇ, ਤੇ ਥੋੜ੍ਹੀ ਦੇਰ ਖੜ੍ਹੇ ਹਾਂ, ਠੰਡ ਲੱਗਣ ਲੱਗ ਗਈ ਆਪਾਂ ਨੂੰ, ਸਹੀ ਨਾ ਠੰਡ ਹੋ ਗਿਆ ਆਪਣਾ ਪੂਰਾ ਬਿਲਕੁਲ ਹੀ। ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ, ਦੇਖੋ ਆਹ ਹੈਗਾ ਜੀ ਬਾਗ, ਇੱਥੇ ਡਰੈਗਨ ਫਰੂਟਾਂ ਦਾ ਬਾਗ ਹੈ ਇਹ। ਆਹ ਦੇਖੋ, ਇੱਥੇ ਡਰੈਗਨ ਫਰੂਟ ਲੱਗਦੇ ਨੇ।
ਦੇਖ ਸਕਦੇ ਹੋ। ਠੀਕ ਹੈ ਜੀ, ਤੇ ਥੋੜ੍ਹੀ ਦੇਰ ਬੈਠ ਖੜ੍ਹਦੇ ਹਾਂ ਆਪਾਂ, ਸਰੀਰ ਥੋੜ੍ਹਾ ਸੈੱਟ ਹੋਵੇ ਤੇ ਫਿਰ ਉੱਥੋਂ ਤੁਰਦੇ ਹਾਂ ਦੁਬਾਰੇ ਆਪਾਂ। ਤੇ ਆਹ ਇੱਧਰ ਖੜ੍ਹਾ ਜੀ, ਆਹ ਦੇਖੋ, ਆਹ ਸੈਲਰ ਆ। ਇਹ ਹੁਣ ਇਹ ਨਹੀਂ ਪਤਾ ਅਡਾਨੀ ਦਾ ਕਿ ਅੰਬਾਨੀ ਦਾ ਜਾਂ ਫਿਰ ਸਰਕਾਰੀ ਆ। ਠੀਕ ਹੈ, ਉਹ ਦੇਖੋ ਟਰੱਕ ਟਰੁੱਕ ਜੇ ਕਿੰਨੇ ਖੜ੍ਹੇ ਨੇ ਉਰੇ ਅਨਾਜ ਵਾਲੇ। ਤੇ ਆ ਪਿੱਛੇ ਹੈਗਾ ਜੀ ਬਾਗ, ਡਰੈਗਨ ਫਰੂਟ ਦਾ ਬਾਗ ਹੈ ਇਹ। ਓਕੇ ਜੀ, ਤੇ ਹੁਣ ਆਪਾਂ ਥੋੜ੍ਹੀ ਦੇਰ ਤੱਕ ਇੱਥੋਂ ਚੱਲਾਂਗੇ। ਪਹੁੰਚ ਗਏ ਹਾਂ ਜੀ ਸਰਹੰਦ ਕੋਲ। ਠੀਕ ਹੈ, ਆ ਤੁਸੀਂ ਦੇਖ ਸਕਦੇ ਹੋ ਪਿੱਛੇ ਨਵਾਬ ਸ਼ੇਰ ਮੁਹੰਮਦ ਖਾਂ ਯਾਦਗਾਰੀ ਗੇਟ। ਠੀਕ ਹੈ ਜੀ, ਇੱਥੋਂ ਹੁਣ ਆਪਾਂ ਜਾਵਾਂਗੇ ਸਰਹੰਦ ਫਤਿਹਗੜ੍ਹ ਸਾਹਿਬ ਤੇ ਇੱਧਰੋਂ ਐਂਟਰ ਹੁੰਦੇ ਸਾਰ ਹੀ ਆਪਾਂ ਸਰਹੰਦ 'ਚ ਐਂਟਰ ਹੋ ਜਾਣਾ ਆ, ਤੁਸੀਂ ਦੇਖ ਸਕਦੇ ਹੋ। ਠੀਕ ਹੈ, ਤੇ ਇੱਧਰ ਹੈਗਾ ਪਿੰਡ, ਉਹ ਦੇਖੋ ਰੋਡ ਚੱਲਦਾ ਪਿਆ ਪੂਰਾ ਘੈਂਟ। ਤੇ ਇੱਧਰ ਆ ਫੁੱਲ ਲੱਗੇ ਹੋਏ ਨੇ ਸਾਈਡਾਂ ਤੇ, ਤੁਸੀਂ ਦੇਖ ਸਕਦੇ ਹੋ ਇਹ ਗੁਲਾਬ ਦੇ ਫੁੱਲ ਲੱਗੇ ਹੋਏ ਨੇ ਤੇ ਬਹੁਤ ਸੋਹਣਾ ਬਣਾ ਤਿਆ। ਠੀਕ ਹੈ ਜੀ, ਤੇ ਹੁਣ ਆਪਾਂ ਚੱਲਦੇ ਹਾਂ ਫਤਿਹਗੜ੍ਹ ਸਾਹਿਬ ਜੀ। ਆਪਾਂ ਟਨਲ 'ਚ ਪਹੁੰਚ ਗਏ ਹਾਂ। ਦੇਖੋ ਅੰਡਰਗਰਾਊਂਡ ਜਿਹੜਾ ਬ੍ਰਿਜ ਆ, ਇੱਥੇ ਬਾਈ ਪਾਣੀ ਬਹੁਤ ਭਰਿਆ ਹੋਇਆ ਆ, ਸਾਡੇ ਪੈਰ ਭਰ ਗਿਆ। ਦੇਖੋ ਬੂਟਾਂ 'ਚ ਵੀ ਪਾਣੀ ਪੈ ਗਿਆ ਯਾਰ। ਆਹ ਦੇਖ ਲਓ, ਗੁਰੂ ਦੀ ਨਗਰੀ ਦੇ ਵਿੱਚ ਵੀ ਕੰਮ ਚੱਜ ਦਾ ਨਹੀਂ ਹੈਗਾ। ਆ ਜਿਹੜਾ ਅੱਜ ਕੱਲ੍ਹ ਦਾ ਪ੍ਰਸ਼ਾਸਨ ਆ ਬਾਈ, ਕਹਿੰਦੇ ਆ ਭਗਵੰਤ ਮਾਨ ਸਾਹਿਬ, ਇਹ video ਭਗਵੰਤ ਮਾਨ ਜੀ ਤੱਕ ਜ਼ਰੂਰ ਪਹੁੰਚਾ ਦਿਓ ਵੀ ਆਹ ਦੇਖੋ ਜੀ, ਆਹ ਗੁਰੂ ਦੀ ਨਗਰੀ ਦਾ ਹਾਲ ਦੇਖ ਲਓ, ਪਾਣੀ ਇੰਨਾ ਖੜਿਆ ਗਾ, ਸਾਡੀ ਸਕੂਟਰੀ ਵੀ ਮਸਾਂ ਕੱਢੀ ਅਸੀਂ। ਆਹ ਸਕੂਟਰੀ 'ਤੇ ਪਾਣੀ ਦੇਖ ਲਓ ਕਿੰਨਾ ਆ। ਮੇਰੀ ਵਾਈਫ ਦੀ ਸਾਰੇ ਕੱਪੜੇ ਗਿੱਲੇ ਹੋ ਗਏ ਆ, ਮੇਰੇ ਬੂਟਾਂ 'ਚ ਵੀ ਪਾਣੀ ਭਰ ਗਿਆ। ਪਾਣੀ ਬਹੁਤ ਖੜ੍ਹਾ ਉਰੇ, ਜਮੀ ਕੰਮ ਚੱਜ ਦਾ ਨਹੀਂ ਹੈਗਾ ਯਾਰ ਪ੍ਰਸ਼ਾਸਨ ਦਾ, ਜਮੀ ਵੀ ਧੇਲੇ ਦਾ ਪਿਆ ਕੰਮ ਕਰਕੇ ਰਾਜੀ ਨਹੀਂ ਹੈਗੀ ਪ੍ਰਸ਼ਾਸਨ। ਚਲੋ ਪਹੁੰਚਦੇ ਹਾਂ ਆਪਾਂ ਗੁਰਦੁਆਰੇ। ਬਾਕੀ ਆ video ਬਈ ਭਗਵੰਤ ਮਾਨ ਦਾ, CM Bhagwant Mann ਤੱਕ ਜ਼ਰੂਰ ਪਹੁੰਚਣੀ ਚਾਹੀਦੀ ਆ ਵੀ ਇਹਦਾ ਹੱਲ ਹੋਣਾ ਚਾਹੀਦਾ ਜਿਹੜਾ ਉਰੇ ਇੰਨਾ ਪਾਣੀ ਖੜਿਆ। ਮੀਂਹ ਹਜੇ ਇੰਨਾ ਪਿਆ ਨਹੀਂ ਜਿਹੜੇ ਹਿਸਾਬ ਨਾਲ ਉਰੇ ਪਾਣੀ ਖੜ੍ਹਾ ਆ। ਲਓ ਜੀ, ਆਪਾਂ ਪਹੁੰਚ ਗਏ ਹਾਂ ਫਤਿਹਗੜ੍ਹ ਸਾਹਿਬ। ਠੀਕ ਹੈ ਜੀ, ਤੇ ਆਪਾਂ ਲਗਾਤੀ ਪਾਰਕਿੰਗ 'ਚ ਸਕੂਟੀ। ਠੀਕ ਹੈ ਜੀ, ਆਹ ਪਾਰਕਿੰਗ ਹੈ। ਜੇ ਕਿਸੇ ਨੂੰ ਨਹੀਂ ਪਤਾ ਤਾਂ ਵੀਰੇ ਰੋਡ 'ਤੇ ਆ ਕੇ ਸਿੱਧਾ, ਠੀਕ ਹੈ, ਸ਼ੀਸ਼ਗੰਜ ਸਾਹਿਬ ਗੁਰਦੁਆਰਾ ਅੰਦਰ ਨਿਕਲ ਕੇ ਤੇ ਅੰਦਰ ਨੂੰ ਪਾਰਕਿੰਗ ਆਉਂਦੀ ਆ ਆਪਣੀ। ਉੱਧਰਲੀ ਸਾਈਡ ਗੱਡੀਆਂ ਦੀ ਆ ਤੇ ਇੱਧਰਲੀ ਸਾਈਡ ਹੈਗੀ ਆ ਸਕੂਟੀ ਮੋਟਰਸਾਈਕਲ ਦੀ, ਟੂ ਵੀਲਰ ਦੀ। ਓਕੇ ਜੀ, ਤੇ ਹੁਣ ਆਪਾਂ ਬੰਨਾਂਗੇ ਰੁਮਾਲ ਤੇ ਚੱਲਦੇ ਹਾਂ ਅੰਦਰ।
ਹਾਂਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਅਤੇ ਆਪਾਂ ਬੰਨ੍ਹ ਰਹੇ ਹਾਂ ਸਿਰ 'ਤੇ ਰੁਮਾਲ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਤੋਂ ਪਹਿਲਾਂ ਸਿਰ ਢੱਕਣਾ ਜ਼ਰੂਰੀ ਹੈ। ਲਓ ਜੀ, ਫਤਿਹਗੜ੍ਹ ਸਾਹਿਬ ਪਹੁੰਚ ਗਏ ਆਪਾਂ ਅਤੇ ਪਾਰਕਿੰਗ ਉਰੇ ਫ੍ਰੀ ਆ ਵੀਰੇ, ਕੋਈ ਚਾਰਜ ਨਹੀਂ ਹੈਗੇ ਪਾਰਕਿੰਗ ਦੇ। ਇਹ ਹੈਗੀ ਜੀ ਗੁਰੂਆਂ ਦੀ ਨਗਰੀ। ਬਾਕੀ video ਅਲਾਓ ਨਹੀਂ ਹੈਗੀ, ਆਪਾਂ ਜਿੰਨੇ ਕੁ ਹੋ ਸਕਿਆ ਆਪਾਂ ਕਲਿੱਪ ਲਵਾਂਗੇ। ਠੀਕ ਹੈ ਜੀ, ਹੁਣ ਪਹਿਲਾਂ ਆਪਾਂ ਚੱਲੀਏ ਜੋੜੇ ਘਰ, ਉੱਥੇ ਜੋੜੇ ਕੱਢ ਕੇ ਅਤੇ ਫਿਰ ਆਪਾਂ ਚੱਲਾਂਗੇ ਅੱਗੇ। ਹਾਂਜੀ, ਆਪਾਂ ਲੈਣਾ ਸੀ ਪ੍ਰਸ਼ਾਦ ਅਤੇ ਉਹਦੇ ਲਈ ਆਪਾਂ ਲੱਗ ਗਏ ਲਾਈਨ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਲਾਈਨ ਛੋਟੀ ਜਿਹੀ ਹੈ, ਬਟ ਫਿਰ ਵੀ ਇਹਦੇ ਵਿੱਚ ਟਾਈਮ ਲੱਗ ਜਾਂਦਾ ਆ। ਫਿਰ ਵੀ ਆਪਾਂ ਨੂੰ ਟਾਈਮ 15 ਕੁ ਮਿੰਟ ਲੱਗ ਗਏ ਪ੍ਰਸ਼ਾਦ ਲੈਣ ਦੇ ਵਿੱਚ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰੇ। ਹਾਂਜੀ, ਇਹ ਹੈਗਾ ਜੀ ਸ਼ਹੀਦੀ ਅਸਥਾਨ ਭੋਰਾ ਸਾਹਿਬ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦਾ। ਇੱਥੇ ਜਦੋਂ ਆਪਾਂ ਪਹੁੰਚੇ, ਆਪਾਂ ਨੂੰ ਬਹੁਤ ਸਕੂਨ ਮਿਲਿਆ, ਮਤਲਬ ਵੀ ਇੱਥੇ ਪਹੁੰਚ ਕੇ ਨਾ ਬਸ ਜੀਅ ਨਹੀਂ ਕਰਦਾ ਵਾਪਸ ਜਾਣ ਦਾ। ਅਤੇ ਇੱਥੇ ਜੋ ਸਕੂਨ ਹੈ ਨਾ, ਉਹ ਕਿਤੇ ਵੀ ਨਹੀਂ ਹੈਗਾ। ਕਰੋ ਜੀ ਦਰਸ਼ਨ ਸ਼ਹੀਦੀ ਅਸਥਾਨ ਭੋਰਾ ਸਾਹਿਬ ਦੇ। ਇੱਥੇ ਨਾ ਪਹੁੰਚ ਕੇ ਆਟੋਮੈਟਿਕਲੀ ਜਦੋਂ ਆਪਾਂ ਇੱਥੇ ਆਉਂਦੇ ਹਾਂ, ਸ਼ੀਸ਼ ਝੁਕਾਉਂਦੇ ਹਾਂ ਨਾ, ਅੱਖਾਂ ਦੇ ਵਿੱਚ ਆਟੋਮੈਟਿਕਲੀ ਪਾਣੀ ਆ ਜਾਂਦਾ ਹੈਗਾ। ਅਤੇ ਉਹੀ ਗੱਲ ਦਿਮਾਗ 'ਚ ਆ ਜਾਂਦੀ ਹੈ ਵੀ ਕਿਵੇਂ ਦੋ ਛੋਟੇ ਛੋਟੇ ਬੱਚੇ ਜਿਨ੍ਹਾਂ ਦੀ ਉਮਰ 7 ਅਤੇ 9 ਸਾਲ ਦੀ ਸੀ, ਵੀ ਈਨ ਨਹੀਂ ਮੰਨੀ ਹੈਗੀ ਆਪਣਾ ਧਰਮ ਨੂੰ ਬਚਾਉਣ ਲਈ, ਹੈ ਨਾ, ਵੀ ਆਪਣੀ ਜਾਨ ਦੀ ਬਾਜੀ ਲਾ ਗਏ, ਪਰ ਹਾਰ ਨਹੀਂ ਮੰਨੀ ਹੈਗੀ। ਅਤੇ ਬਹੁਤ ਸਕੂਨ ਮਿਲਿਆ ਇੱਥੇ ਪਹੁੰਚ ਕੇ ਅਤੇ ਸਾਰਿਆਂ ਨੂੰ ਇੱਕ ਵਾਰੀ ਜ਼ਰੂਰ ਜਾਣਾ ਚਾਹੀਦਾ। ਹਾਂਜੀ, ਹੁਣ ਆਪਾਂ ਚੱਲੇ ਹਾਂ ਜੀ ਠੰਡਾ ਬੁਰਜ ਸਾਹਿਬ ਵੱਲ, ਤੁਸੀਂ ਦੇਖ ਸਕਦੇ ਹੋ। ਹਾਂਜੀ, ਕਰੋ ਦਰਸ਼ਨ ਠੰਡਾ ਬੁਰਜ ਸਾਹਿਬ ਦੇ। ਇੱਥੇ ਮਿਲ ਕੇ ਨਾ ਦਿਲ ਨੂੰ ਥੋੜ੍ਹਾ ਜਿਹਾ ਕਹਿੰਦਾ ਨਾ ਵੀ ਮਾਯੂਸੀ ਜਿਹੀ ਛਾ ਜਾਂਦੀ ਆ, ਅਤੇ ਵੀ ਹਾਂ ਵੀ ਕਿੰਨਾ ਟਾਈਮ ਉਰੇ ਹੈ ਨਾ 5-7 ਦਿਨ ਉਰੇ ਕਿਵੇਂ ਕੱਟੇ ਹੋਣੇ ਆ ਬਿਨਾਂ ਉਹਨਾਂ ਤੋਂ ਕਿਸੇ ਵੀ ਬਿਸਤਰਾ, ਕੋਈ ਕੰਬਲ ਨਹੀਂ, ਕੋਈ ਕੱਪੜਾ ਨਹੀਂ ਵਿਛਾਉਣ ਨੂੰ ਜਾਂ ਉੱਪਰ ਦਾਲੇ ਲੈਣ ਨੂੰ, ਹੈ ਨਾ। ਬਸ ਉਹੀ ਕੱਪੜੇ ਸੀ ਜਿਹੜੇ ਉਹਨਾਂ ਨੇ ਪਾਏ ਹੋਏ ਸੀਗੇ। ਅਤੇ ਉਮਰ ਵੀ ਉੱਤੋਂ ਕੋਈ ਜ਼ਿਆਦਾ ਨਹੀਂ ਸੀਗੀ, ਉਮਰ ਵੀ ਸਿਰਫ 7 ਅਤੇ 9 ਸਾਲ ਦੀ, ਹੈ ਨਾ, ਕਿਵੇਂ ਕੱਟੇ ਹੋਣੇ ਆ। ਅਤੇ ਅੱਜ ਦੇ ਟਾਈਮ 'ਚ ਤਾਂ ਆਪਾਂ ਆਪਣੇ ਕੋਲ ਸਾਰੀਆਂ ਸਹੂਲਤਾਂ ਹੁੰਦੀਆਂ ਨੇ, ਪਰ ਉਸ ਟਾਈਮ ਦੇ ਵਿੱਚ ਕਿੱਦਾਂ ਕੱਟਿਆ ਹੋਣਾ ਉਹਨਾਂ ਨੇ। ਕਰੋ ਜੀ ਦਰਸ਼ਨ ਠੰਡਾ ਬੁਰਜ ਸਾਹਿਬ ਦੇ। ਹਾਂਜੀ, ਹੁਣ ਆਪਾਂ ਚੱਲੇ ਹਾਂ ਸਰੋਵਰ ਸਾਹਿਬ ਕੰਨੀ ਨੂੰ। ਅਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਸਰੋਵਰ ਹੈ ਜੀ, ਉੱਥੇ ਆਪਾਂ ਹੱਥ ਮੂੰਹ ਧੋਵਾਂਗੇ। ਆਹ ਦੇਖੋ ਜੀ, ਆਹ ਆ ਗਿਆ ਆਪਾਂ ਸਰੋਵਰ ਸਾਹਿਬ ਕੋਲ। ਅਤੇ ਮੱਛੀਆਂ ਦੇਖੋ ਤੁਸੀਂ, ਸਭ ਪਾਣੀ ਦੇਖੋ ਕਿੰਨਾ ਸਾਫ਼ ਪਿਆ, ਕਲੀਅਰ, ਮੱਛੀਆਂ ਵੀ ਐਨ ਦਿਖ ਰਹੀਆਂ ਨੇ। ਉਹ ਦੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਮੱਛੀਆਂ ਤੈਰਦੀਆਂ। ਅਤੇ ਇੱਥੇ ਆਪਾਂ ਨੇ ਧੋਤੇ ਜੀ ਹੱਥ ਪੈਰ, ਮੂੰਹ ਧੋਇਆ। ਦੇਖ ਸਕਦੇ ਹੋ ਸਰੋਵਰ ਕਿੰਨਾ ਸੋਹਣਾ ਲੱਗ ਰਿਹਾ। ਇਹ ਹੈਗਾ ਚਾਰੇ ਪਾਸੇ ਦਾ ਨਜ਼ਾਰਾ। ਮੱਛੀਆਂ ਦੇਖੋ ਐਨ ਸਾਫ਼ ਦਿਖ ਰਹੀਆਂ ਨੇ। ਹਾਂਜੀ, ਆਪਾਂ ਸਰੋਵਰ 'ਚ ਕਰਕੇ ਪੰਜ ਇਸ਼ਨਾਨਾ, ਮਤਲਬ ਹੱਥ ਮੂੰਹ ਧੋ ਕੇ, ਅਤੇ ਹੁਣ ਚੱਲੇ ਹਾਂ ਜੀ ਲੰਗਰ ਹਾਲ ਵੱਲ ਨੂੰ। ਹਾਂਜੀ, ਇਹ ਆ ਗਿਆ ਆਪਾਂ ਲੰਗਰ ਹਾਲ ਕੋਲ। ਦੇਖ ਸਕਦੇ ਜੀ ਮਾਤਾ ਗੁਜਰੀ ਜੀ ਲੰਗਰ ਹਾਲ। ਦੇਖੋ ਤੁਸੀਂ, ਲੱਕੜਾਂ ਪਈਆਂ ਨੇ ਇੱਥੇ। ਠੀਕ ਹੈ ਜੀ, ਇੱਥੇ ਸੰਗਤ ਲੱਗੀ ਹੋਈ ਹੈ ਸੇਵਾ ਕਰਨ ਵਾਸਤੇ। ਆਹ ਦੇਖੋ ਜੀ, ਸੰਗਤ ਸੇਵਾ ਕਰ ਰਹੀ ਹੈ ਉਰੇ। ਇੱਧਰ ਚੱਲ ਰਿਹਾ ਜੀ ਚਾਹ ਦਾ ਲੰਗਰ, ਅਤੇ ਆਪਾਂ ਪਹਿਲਾਂ ਛਕਾਂਗੇ ਪ੍ਰਸ਼ਾਦਾ ਜੀ। ਅਤੇ ਇੱਧਰ ਪਈਆਂ ਨੇ ਥਾਲੀਆਂ, ਇੱਧਰ ਬਾਬਾ ਜੀ ਸੇਵਾ ਕਰ ਰਹੇ ਸੀਗੇ। ਪਲੇਟਾਂ ਸੈੱਟ ਕਰਕੇ ਰੱਖੀਆਂ ਹੋਈਆਂ ਸਾਰੀਆਂ, ਮਤਲਬ ਵੀ ਬਾਟੀ, ਚਮਚਾ, ਹੈ ਨਾ, ਪੂਰਾ ਸੈੱਟ ਜਿਹਾ ਬਣਾ ਕੇ ਰੱਖਿਆ ਹੋਇਆ ਸੀਗਾ ਬਾਬਾ ਜੀ ਨੇ। ਅਤੇ ਆਪਾਂ ਨੇ ਦੋ ਪਲੇਟਾਂ ਲਈਆਂ, ਇੱਕ ਮੈਂ ਆਪਣੇ ਵਾਸਤੇ ਅਤੇ ਇੱਕ ਆਪਣੀ ਵਾਈਫ ਵਾਸਤੇ। ਅਤੇ ਆਪਾਂ ਚੱਲੇ ਲੰਗਰ ਹਾਲ ਦੇ ਅੰਦਰ। ਤੁਸੀਂ ਦੇਖ ਸਕਦੇ ਹੋ ਸੰਗਤ ਬੈਠ ਕੇ ਲੰਗਰ ਛਕ ਰਹੀ ਹੈ ਜੀ। ਲੋ ਜੀ, ਆਪਾਂ ਲੰਗਰ ਛਕ ਰਹੇ ਹਾਂ, ਤੁਸੀਂ ਦੇਖੋ, ਆਹ ਦੇਖੋ ਜੀ, ਬੜਾ ਸਵਾਦ ਬਣਿਆ ਲੰਗਰ। ਲੋ ਜੀ, ਆਪਾਂ ਲੰਗਰ ਪਾਣੀ ਛਕ ਕੇ ਬਾਹਰ ਆ ਗਏ ਹਾਂ ਤੇ ਹੁਣ ਚਾਹ ਦਾ ਲੰਗਰ ਛਕਦੇ ਹਾਂ ਆਪਾਂ। ਠੀਕ ਹੈ, ਆਹ ਤੁਸੀਂ ਦੇਖ ਸਕਦੇ ਹੋ ਇੱਧਰ ਚੱਲ ਰਹੀ ਚਾਹ ਦਾ ਲੰਗਰ, ਤੇ ਹੁਣ ਆਪਾਂ ਪੀਵਾਂਗੇ ਚਾਹ। ਚਾਹ ਦੇ ਨਾਲ ਰਸ ਖਾ ਰਹੇ ਹਾਂ। ਦੇਖੋ ਆਪਾਂ, ਮੈਂ ਤੇ ਮੇਰੀ ਵਾਈਫ ਦੋਨੇ ਹੀ ਚਾਹ ਤੇ ਰਸ ਦਾ ਲੰਗਰ ਛਕ ਰਹੇ ਹਾਂ। ਹਾਂਜੀ, ਸਾਹਮਣੇ ਕਰ ਰਹੇ ਸੀਗੇ ਕੁਝ ਮੁੰਡੇ ਸੇਵਾ, ਲੱਕੜਾਂ ਪਾੜ ਰਹੇ ਸੀਗੇ ਤੇ ਆਪਾਂ ਵੀ ਜਾ ਕੇ ਉਹਨਾਂ ਦੇ ਨਾਲ ਲੱਗ ਗਏ। ਦੇਖੋ ਜੀ, ਇੱਦਾਂ ਚੱਲਦਾ ਹੁੰਦਾ ਘਣ।
ਲੱਕੜਾਂ ਆਪਾਂ ਨੇ ਪਾੜੀਆਂ, ਬਹੁਤ ਵਧੀਆ ਲੱਗਿਆ ਸੇਵਾ ਕਰਕੇ। ਕਾਫੀ ਟਾਈਮ ਬਾਅਦ ਆਪਾਂ ਨੇ ਘਣ ਚਲਾਇਆ ਗਾ ਹਥੌੜਾ। ਦੇਖ ਸਕਦੇ ਹੋ ਤੁਸੀਂ ਹਥੌੜਾ ਕਿੱਡਾ ਵੱਡਾ ਆ। ਲਓ ਜੀ, ਆਪਾਂ ਲੱਕੜਾਂ ਪਾੜਤੀਆਂ ਰਾਤ ਦੇ ਉਹਦੇ ਵਾਸਤੇ, ਲੰਗਰ ਵਾਸਤੇ। ਤੇ ਮੇਰੀ ਵਹੁਟੀ ਆ ਬੈਠੀ ਹੈ। ਕਿੰਨੇ ਕੁ ਚੱਲਦੇ ਪਏ ਅੱਜ? ਲਓ ਜੀ, ਹੁਣ ਆਪਾਂ ਚੱਲੇ ਹਾਂ ਬਾਹਰ। ਠੀਕ ਹੈ ਜੀ, ਲੰਗਰ ਵੀ ਛਕ ਲਿਆ, ਥੋੜ੍ਹੀ ਜਿਹੀ ਸੇਵਾ ਵੀ ਕਰਤੀ। ਤੇ ਮੇਰੀ ਘਰ ਵਾਲੀ ਨੇ ਥੋੜ੍ਹੀ ਜਿਹੀ ਸਬਜ਼ੀ ਛਿੱਲੀ ਹੈ, ਪਿਆਜ਼, ਆਹ ਸਬਜ਼ੀ ਹੋ ਗਈ ਉਹ। ਤੇ ਆਪਾਂ ਨੇ ਪਾੜੀਆਂ ਲੱਕੜਾਂ। ਠੀਕ ਹੈ ਜੀ, ਤੇ ਹੁਣ ਆਪਾਂ ਚੱਲੇ ਹਾਂ ਵਾਪਸ। ਤੇ ਪਹਿਲਾਂ ਜਾਈਏ ਪਾਰਕਿੰਗ 'ਚ, ਉੱਥੋਂ ਚੱਕੀਏ ਸਕੂਟੀ। ਹਾਂ, ਬੂਟ ਵੀ ਪਾਣੇ ਆ। ਇੱਧਰ ਹੀ ਇੱਧਰ ਚੱਲਦੇ ਹਾਂ ਜੀ ਆਪਾਂ। ਤੇ ਬਹੁਤ ਔਖਾ ਲੱਗਿਆ ਯਾਰ ਹਥੌੜਾ ਚਲਾਉਣਾ। ਪਹਿਲਾਂ ਬਹੁਤ ਚਲਾਇਆ ਆਪਾਂ ਨੇ, ਬਟ 10-12 ਸਾਲ ਬਾਅਦ ਚਲਾਉਣਾ ਥੋੜ੍ਹਾ ਜਿਹਾ ਦਿੱਕਤ ਹੋ ਜਾਂਦੀ ਹੈ, ਬਟ ਫਿਰ ਵੀ ਚਲਾ ਲਿਆ ਆਪਾਂ ਨੇ। ਹਾਂਜੀ, ਕਿੱਦਾਂ ਦਾ ਲੱਗਿਆ ਸੇਵਾ ਕਰਕੇ?
ਬਹੁਤ ਵਧੀਆ।
ਉੱਚੀ ਦੇਣਾ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਬਸ।
ਹਾਂਜੀ, ਹੁਣ ਆਪਣੇ ਜੋੜੇ ਪਏ ਨੇ ਉੱਧਰ, ਆਹ ਪੌੜੀਆਂ ਚੜ੍ਹ ਕੇ ਜਾਣਾ ਆਪਾਂ ਨੇ। ਤੇ ਪਹਿਲਾਂ ਆਪਾਂ ਜੋੜੇ ਪਾਈਏ, ਫਿਰ ਉਸ ਤੋਂ ਬਾਅਦ ਜਾਵਾਂਗੇ ਪਾਰਕਿੰਗ 'ਚ, ਸਕੂਟੀ ਚੱਕਾਂਗੇ। ਠੀਕ ਹੈ ਜੀ, ਤੇ ਪਹਿਲਾਂ ਹੁਣ ਆਪਾਂ ਆਪਣੇ ਜੋੜੇ ਪਾ ਲਈਏ। ਲੋ ਜੀ, ਇਹ ਸੀਗਾ ਫਤਿਹਗੜ੍ਹ ਸਾਹਿਬ ਜੀ ਦਾ vlog. ਤੇ ਠੀਕ ਹੈ ਜੀ, ਕਿੱਦਾਂ ਦਾ ਲੱਗਿਆ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਤੇ ਅੱਜ ਦਾ vlog ਆਪਾਂ ਕਰਦੇ ਹਾਂ ਇੱਥੇ ਐਂਡ, ਤੇ ਮਿਲਾਂਗੇ ਆਪਾਂ ਨਵੀਂ video 'ਚ। ਓਕੇ ਜੀ, ਬਾਏ ਬਾਏ।